ਹਾਂਜੀ, ਫੁੱਲ ਫਲੈਸ਼ ਸੇਲ ਲੱਗੀ ਜੀ ਆਪਣੇ ਲਵੇ, ਇੱਕ ਜੁਲਾਈ ਤੋਂ ਲੱਗਣੀ ਸੀ। ਆਪਾਂ ਪਹਿਲਾਂ ਹੀ ਟ੍ਰੇਲਰ ਸਾਰੇ ਦਿਖਾਉਣ ਲੱਗੇ। ਦੇਖੋ ਜੀ, ਪਿਓਰ ਕੈਮਰਿਕ ਕਾਟਨ ਸੂਟ ਨੇ ਸਾਰੇ, ਏਕੇ ਟੈਕਸ ਬ੍ਰਾਂਡ ਦੀ ਕੈਮਰਿਕ ਹੈ। ਸੌ ਪਰਸੈਂਟ ਕੈਮਰਿਕ ਕਾਟਨ ਦੇ ਡਿਜ਼ਾਈਨ ਨੇ ਜੀ। ਇਹ ਟ੍ਰੇਲਰ ਦਿਖਾਇਆ ਤੁਹਾਨੂੰ, ਡਿਜ਼ਾਈਨ ਮੇਰੇ ਸੌ ਪਲੱਸ ਡਿਜ਼ਾਈਨ ਹਰ ਟਾਈਮ ਮਿਲ ਜੂਗਾ ਜੀ। ਇਹ ਰੇਟ ਸੀਗਾ ਮਾਰਕੀਟ ਦੇ ਵਿੱਚ ਸੱਤ ਸੌ, ਸਾਡਾ ਰੇਟ ਸੀ ਸਾਢੇ ਛੇ ਸੌ ਜੀ, ਹੁਣ ਕਰਤਾ ਸਾਢੇ ਚਾਰ ਸੌ ਦਾ ਸੂਟ ਪੰਜ ਮੀਟਰ ਜੀ। ਡਿਜ਼ਾਈਨ ਦੇਖੀ ਚਲੋ, ਪੰਜ ਮੀਟਰ ਸੂਟ ਹੈ ਜੀ ਸਾਢੇ ਚਾਰ ਸੌ ਰੁਪਏ ਦਾ। ਪੰਜ ਮੀਟਰ ਸੂਟ ਸਾਢੇ ਚਾਰ ਸੌ ਰੁਪਏ ਦਾ ਕਰਤਾ ਜੀ। ਏਕੇ ਟੈਕਸ ਬ੍ਰਾਂਡ ਦੇ ਸੂਟ ਨੇ, ਚਾਰ ਸੌ ਪੰਜਾਹ ਦਾ ਪੰਜ ਮੀਟਰ ਸੂਟ ਹੈ, ਪਿਓਰ ਕੈਮਰਿਕ ਕਾਟਨ ਦਾ ਜੀ। ਡਿਜ਼ਾਈਨ ਆਏ ਨੇ, ਤੁਸੀਂ ਦੇਖ ਹੀ ਰਹੇ ਹੋ, ਇੱਕ ਤੋਂ ਇੱਕ ਡਿਜ਼ਾਈਨ ਸੋਹਣਾ ਆਊਗਾ। ਦੋ ਰੰਗ ਨੇ, ਚਾਰ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਇੱਕ ਮਹਿੰਦੀ ਕਲਰ ਆਊ ਇਹਦੇ ਵਿੱਚ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਨੇ। ਪਿਓਰ ਕੈਮਰਿਕ ਹੈ ਜੀ, ਸੌ ਪਰਸੈਂਟ ਕਾਟਨ ਦੇ ਡਿਜ਼ਾਈਨ ਨੇ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਚਾਰ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਰੰਗ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਜਿਨ੍ਹਾਂ ਨੇ ਬੁੱਕ ਕਰਨਾ, ਉਹ ਜਲਦੀ ਬੁੱਕ ਕਰ ਲਓ। ਬਾਕੀ ਜਿਹੜੇ ਪਹੁੰਚ ਸਕਦੇ ਨੇ, ਸ਼ਾਪ ਤੇ ਪਹੁੰਚ ਜਾਓ ਜਲਦੀ ਜਲਦੀ। ਸੇਲ ਦਾ ਫਾਇਦਾ ਲੈਣ ਲਈ ਜਲਦੀ ਜਲਦੀ ਪਹੁੰਚ ਜਾਓ। ਪਾਤੇ ਪੜਾਕੇ ਜੀ। ਸੇਲ ਧਮਾਕਾ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਡਿਜ਼ਾਈਨ ਦੇਖੋ ਜੀ, ਗੋਲੀ ਵਰਗੇ ਡਿਜ਼ਾਈਨ ਨੇ। ਚਾਰ ਸੌ ਪੰਜਾਹ ਰੁਪਏ ਦੇ ਵਿੱਚ ਪੰਜ ਮੀਟਰ ਸੂਟ ਹੈ ਜੀ। ਪ੍ਰਿੰਟ ਪਿਓਰ ਕਾਟਨ ਹੈ ਜੀ। ਰਾਮਟੈਕਸ ਏਕੇ ਟੈਕਸ ਬ੍ਰਾਂਡ ਦੀ, ਸੌਰੀ, ਏਕੇ ਟੈਕਸ ਬ੍ਰਾਂਡ ਦੀ ਕੈਮਰਿਕ ਕਾਟਨ ਹੈ ਜੀ। ਰੰਗ ਦੇਖੋ, ਦੋ ਦੋ ਤਿੰਨ ਤਿੰਨ ਰੰਗ ਸਾਰੇ ਦੇ ਨੇ। ਡਿਜ਼ਾਈਨ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ। ਪੰਜ ਮੀਟਰ ਸੂਟ ਹੈ ਚਾਰ ਸੌ ਪੰਜਾਹ ਰੁਪਏ ਦੇ ਵਿੱਚ। ਚਾਰ ਸੌ ਪੰਜਾਹ ਰੁਪਏ ਦੇ ਵਿੱਚ ਆਊਗਾ ਜੀ, ਪੰਜ ਮੀਟਰ ਸੂਟ ਹੈ। ਡਿਜ਼ਾਈਨ ਦੇਖੋ ਜੀ, ਰੰਗ ਦੇਖੋ, ਕਿੰਨੇ ਸੋਹਣੇ ਸੋਹਣੇ ਨੇ।